ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦਵਿੰਦਰ ਸਲੇਮਪੁਰੀ। ਬੇਨਤੀ ਕਰਨ ਲੱਗਿਆ ਜਗਰਾਉਂ ਤੇ ਸਿੱਧਵਾਂ ਬੇਟਾ ਇਲਾਕੇ ਦੀਆਂ ਸੰਗਤਾਂ ਨੂੰ, ਖਾਸ ਤੌਰ ਤੇ ਬੀਬੀਆਂ ਨੂੰ, ਕਿ ਓਮ ਜੀ ਸਟਾਰ ਜਿਹੜਾ ਸਿਨੇਮਾ, ਉੱਥੇ ਫੂਲੇ ਫਿਲਮ ਦਿਖਾਈ ਜਾ ਰਹੀ ਆ, ਜਿਹੜੀ ਕਿ ਫੂਲੇ ਜੋੜੀ ਮਾਤਾ ਸਵਿਤਰੀ ਬਾਈ ਫੂਲੇ ਤੇ ਮਹਾਤਮਾ ਜੋਤੀਬਾ ਰਾਓ ਫੂਲੇ ਦੋਨਾਂ ਦੇ ਜੀਵਨ ਤੇ ਆਧਾਰਿਤ ਆ। ਇਹ ਫਿਲਮ ਆ ਜਿਹੜੀ ਉਹਨਾਂ ਦੇ ਜੀਵਨ ਤੇ ਆਧਾਰਿਤ ਆ, ਉਹਨਾਂ ਦੀ ਵਿਚਾਰਧਾਰਾ ਤੇ ਆਧਾਰਿਤ ਆ ਕਿ ਉਹਨਾਂ ਨੇ ਕਿਸ ਤਰ੍ਹਾਂ ਦੁੱਖ ਤਕਲੀਫਾਂ ਸਹਿ ਕੇ ਕਰੜੇ ਸੰਘਰਸ਼ਾਂ ਦੇ ਨਾਲ ਔਰਤਾਂ ਨੂੰ ਪੜ੍ਹਨ ਦੇ ਹੱਕ ਲੈ ਕੇ ਦਿੱਤੇ, ਔਰਤਾਂ ਲਈ ਕਿਸ ਤਰ੍ਹਾਂ ਸੰਘਰਸ਼ ਕਰਕੇ ਸਕੂਲ ਖੋਲ੍ਹੇ। ਇੱਥੇ ਇੱਕ ਖਾਸ ਗੱਲ ਦਾ ਮੈਂ ਜ਼ਿਕਰ ਜ਼ਰੂਰ ਕਰ ਦਵਾਂ ਕਿ ਇਹ ਫਿਲਮ ਜਿਹੜੀ ਆ ਕੱਲ੍ਹ ਨੂੰ ਦਿਖਾਈ ਜਾਣੀ ਆ 1 ਮਈ ਸ਼ਾਮ 4 ਵਜੇ। ਸੋ ਨੇੜੇ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਪਹੁੰਚ ਕੇ ਫਿਲਮ ਜ਼ਰੂਰ ਦੇਖੋ। ਇਹ ਫਿਲਮ ਇਸ ਤਰ੍ਹਾਂ ਕਹਿਣ ਦੀ ਕਿਉਂ ਲੋੜ ਪਈ ਆ, ਉਹ ਲੋੜ ਦਾ ਕਾਰਨ ਇਹ ਆ ਕਿ ਜਿਸ ਸਮੇਂ ਸਿੱਖਿਆ ਕ੍ਰਾਂਤੀ ਲਿਆਉਣ ਦੇ ਲਈ ਮਹਾਤਮਾ ਜੋਤੀਬਾ ਫੂਲੇ ਤੇ ਸਵਿਤਰੀ ਬਾਈ ਫੂਲੇ ਨੇ ਸਕੂਲ ਕਾਲਜ ਖੋਲ੍ਹਣ ਦੀ ਸ਼ੁਰੂਆਤ ਕੀਤੀ ਸੀ, ਸ਼ੁਰੂਆਤ ਕਰਨ ਤੋਂ ਪਹਿਲਾਂ ਔਰਤਾਂ ਨੂੰ ਪੜ੍ਹਾਉਣ ਦੇ ਲਈ ਧਰਮਸ਼ਾਲਾਵਾਂ ਦੇ ਵਿੱਚ ਸ਼ੁਰੂਆਤ ਕਰਨੀ ਚਾਹੀ ਤਾਂ ਉਹਨਾਂ ਨੂੰ ਜਾਣ ਤੋਂ ਰੋਕਿਆ ਗਿਆ, ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਕਹਿ ਕੇ ਘਰੋਂ ਕਢਵਾਇਆ ਗਿਆ। ਇੱਥੋਂ ਤੱਕ ਕਿ ਜਦੋਂ ਉਹ ਜਾਂਦੇ ਸੀ ਤਾਂ ਉਹਨਾਂ ਤੇ ਮਾੜੀ ਸੋਚ ਦੇ ਲੋਕ ਜੋ ਔਰਤ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੇ ਸੀ, ਉਹਨਾਂ ਦੇ ਉੱਤੇ ਕੀਚੜ, ਗੋਹਾ ਵਗੈਰਾ ਸੁੱਟਦੇ ਸੀ, ਪੱਥਰ ਮਾਰਦੇ ਸੀਗੇ। ਸੋ ਉਹ ਫਿਲਮ ਜੇ ਉਸ ਇਤਿਹਾਸ ਨੂੰ ਦਿਖਾਉਣ ਲਈ ਅੱਜ ਫਿਲਮ ਬਣੀ ਆ ਤੇ ਉਹ ਫਿਲਮ ਨੂੰ ਰੋਕਣ ਦੇ ਲਈ ਉਹੀ ਮਾਨਸਿਕਤਾ ਵਾਲੇ ਅੱਜ ਵੀ ਜਿਉਂਦੇ ਲੋਕ ਇਹ ਫਿਲਮ ਨੂੰ ਸਿਨੇਮਿਆਂ ਦੇ ਵਿੱਚ ਲਾਉਣ ਨਹੀਂ ਦੇ ਰਹੇ, ਵਿਰੋਧ ਕਰ ਰਹੇ ਆ। ਸੋ ਸਮੁੱਚੇ ਅੰਬੇਡਕਰੀ ਸਾਥੀ ਤੇ ਜਿਹੜੇ ਸੱਚੀ ਸੋਚ ਦੇ ਧਾਰਨੀ ਆ, ਵਾਈਟ ਸੋਚ ਦੇ ਮਾਲਕ ਲੋਕ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਇਹ ਫਿਲਮ ਦੇਖ ਕੇ ਇਹ ਸਿਨੇਮਿਆਂ ਦੇ ਵਿੱਚ, ਵੱਖ-ਵੱਖ ਸਿਨੇਮਿਆਂ ਦੇ ਵਿੱਚ ਅਲੱਗ-ਅਲੱਗ ਲੋਕੇਸ਼ਨਾਂ ਤੇ ਫਿਲਮਾਂ ਦਿਖਾ ਕੇ ਆਪਾਂ ਉਹਨਾਂ ਮਾੜੀ ਮਾਨਸਿਕਤਾ ਵਾਲੇ ਲੋਕਾਂ ਦਾ ਵਿਰੋਧ ਕਰਨਾ, ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਮਾਰਨੀ ਆ ਕਿ ਆਹ ਦੇਖੋ ਅੰਬੇਡਕਰੀ ਜਿੰਦਾਬਾਦ, ਫੂਲੇ ਦੇ ਪੈਰੋਕਾਰ ਜਿੰਦਾਬਾਦ। ਤੁਹਾਨੂੰ ਜਿਹੜੀ ਇਹ ਫਿਲਮ ਦਿਖਾਈ ਜਾਊਗੀ, ਫਿਲਮ ਦੇਖੀ ਜਾਣੀ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ 1 ਮਈ 4 ਵਜੇ ਓਮ ਜੀ ਸਟਾਰ ਜਿਹੜਾ ਕਿ ਬਿਜਲੀ ਘਰ ਦੇ ਸਾਹਮਣੇ ਆ, ਉੱਥੇ ਪਹੁੰਚ ਕੇ ਇਹ ਫਿਲਮ ਦੇਖਣ ਦੀ ਜ਼ਰੂਰ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।